ਆਰਮੀ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਆ WhatsApp 'ਤੇ ਫੋਟੋ ਆ, ਉਹ ਆ ਆਪਣੇ ਲਾਈ ਹੋਈ ਆ। ਫੋਨ ਆਏ, ਬਹੁਤ ਫੋਨ ਆਏ ਵੀ ਸ਼ਾਮਾਂ ਤੱਕ ਕਹਿੰਦੇ ਵੀ ਹੁਣ ਤੁਹਾਡੀ ਗੱਡੀ ਜਿਹੜੀ ਆ ਔਨਲਾਈਨ 'ਤੇ ਗੁੜੀਆ ਦੇ ਰਜਿਸਟਰਡ ਹੋ ਗਈ ਆ।
ਜਿਹੜੇ ਲੋਕ OLX ਤੋਂ ਚੀਜ਼ਾਂ ਖਰੀਦਦੇ ਨੇ, ਉਹਨਾਂ ਦੇ ਲਈ ਇੱਕ ਅਹਿਮ ਖਬਰ ਆ, ਕਿਉਂਕਿ ਬਟਾਲਾ ਟ੍ਰੈਫਿਕ ਪੁਲਿਸ ਦੇ ਵਿੱਚ ਸੇਵਾ ਨਿਭਾ ਰਹੇ ਸੁਖਦੇਵ ਸਿੰਘ ਦੇ ਨਾਲ ਵੀ ਠੱਗੀ ਵੱਜਦੀ ਹੈ। OLX ਦੇ ਜ਼ਰੀਏ ਕੋਈ ਗੱਡੀ ਦੇਖਦੇ ਨੇ ਤਾਂ ਜਿਸ ਤੋਂ ਬਾਅਦ ਉਹਨਾਂ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਐਡਵਾਂਸ 2500 ਰੁਪਈਆ ਪਾਉਂਦੇ ਨੇ, ਗੂਗਲ ਪੇ ਕਰਦੇ ਨੇ, ਤਾਂ ਉਸ ਤੋਂ ਬਾਅਦ ਫਿਰ 21,000 ਰੁਪਏ ਦੀ ਮੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਥੋੜ੍ਹਾ ਸ਼ੱਕ ਹੁੰਦਾ ਵਾ, ਤਾਂ ਜਿਸ ਤੋਂ ਬਾਅਦ ਸੁਖਦੇਵ ਸਿੰਘ ਵੱਲੋਂ ਪੈਸੇ ਨਹੀਂ ਪਾਏ ਜਾਂਦੇ। ਗੱਲਬਾਤ ਕਰਾਂਗੇ ਸੁਖਦੇਵ ਸਿੰਘ ਨਾਲ ਕਿ ਤਾਲਮੇਲ 'ਚ ਕਿੱਦਾਂ ਆਉਂਦੇ ਨੇ, ਉਹਨਾਂ ਦੇ ਝਾਂਸੇ 'ਚ ਕਿੱਦਾਂ ਆਉਂਦੇ ਸੁਖਦੇਵ ਜੀ?
ਝਾਂਸੇ ਦੇ ਵਿੱਚ ਇੱਦਾਂ ਹੈ ਜੀ, ਆ ਫੇਸਬੁੱਕ ਦੇ ਵਿੱਚ ਐਡ ਆਉਣ ਡਈ ਸੀ ਵੀ ਅਲਟੋ ਗੱਡੀ ਆ K10 ਅਤੇ ਉਹ ਮੈਂ ਸੇਲ ਕਰਨੀ ਆ। ਮੈਂ ਆਰਮੀ ਦੇ ਵਿੱਚ ਜੋਬ ਕਰਦਾ ਹਾਂ ਅਤੇ ਮੇਰੀ ਜਿਹੜੀ ਆ ਤੋਂ ਬਦਲੀ ਜਿਹੜੀ ਉੱਤਰਾਖੰਡ ਤੋਂ ਹੋਈ ਆ ਪੁੰਛ ਜ਼ਿਲ੍ਹਾ ਜੰਮੂ ਦੀ ਹੋਈ ਆ। ਅਤੇ ਮੈਂ ਇਹ ਸੋਚਿਆ ਵੀ ਚਲੋ ਇਹ ਗੱਡੀ ਵਧੀਆ ਆ। ਉਹਨਾਂ ਨੰਬਰ ਪਾਏ, ਗੱਡੀ ਦੀਆਂ ਫੋਟੋਆਂ ਪਾਈਆਂ, ਮੈਨੂੰ ਹਰ ਕੋਈ ਚੀਜ਼ ਪਾਈ, RC ਤੱਕ ਪਾਇਆ ਉਹਨਾਂ ਨੇ ਮੈਨੂੰ। ਬਾਅਦ 'ਚ ਉਹਨਾਂ ਨੇ ਮੈਨੂੰ ਆਖਿਆ ਵੀ 2500 ਰੁਪਈਆ ਜਿਹੜਾ ਪਾਓ, ਇਹ ਗੱਡੀ ਮੈਂ ਆਪਣੇ ਆਰਮੀ ਦਫ਼ਤਰ 'ਤੇ ਖੜ੍ਹ ਕੇ ਅਤੇ ਇਹਦਾ ਹੀ ਮਤਲਬ ਵੀ RC ਜਿਹੜੀ ਆ ਟ੍ਰਾਂਸਫਰ ਕਰੂੰਗਾ। ਮੈਂ ਕਿਹਾ ਚਲੋ ਠੀਕ ਆ। ਅਤੇ ਬਾਕੀ ਕਹਿੰਦੇ ਪੈਸੇ ਜਿਹੜੇ ਆ ਤੁਹਾਡੇ ਘਰ 11 ਵਜੇ ਗੱਡੀ ਪਹੁੰਚੂਗੀ, ਗੱਡੀ ਪਹੁੰਚੂਗੀ ਅਤੇ ਮੈਂ ਉੱਥੇ ਆਣ ਕੇ ਅਤੇ ਪੈਸੇ ਬਾਕੀ ਦੇ ਲੈ ਲੂੰਗਾ।
ਸੁਖਦੇਵ ਜੀ, ਫਿਰ ਗੱਡੀ ਦਾ ਇੰਤਜ਼ਾਰ ਕਰਦੇ ਰਹੇ, ਗੱਡੀ ਤਾਂ ਨਹੀਂ ਆਈ, 2500 ਚਲ ਗਿਆ।
ਗੱਡੀ ਦਾ ਚਲੋ ਇੰਤਜ਼ਾਰ ਤਾਂ ਕਰਨਾ ਕਰਨਾ ਪਿਆ, ਪਰ ਪੈਸੇ ਆਪਣੇ ਬਰਬਾਦ ਹੋ ਗਏ। 2500 ਰੁਪਈਆ ਆਪਣਾ ਆਪਾਂ ਗੂਗਲ ਪੇ ਕੀਤਾ ਸੀ, ਉਹ ਤਾਂ ਆਪਣਾ ਹੁਣ।
ਅੱਛਾ, ਜਿਸ ਤਰੀਕੇ ਨਾਲ 2500 ਤੁਹਾਡੇ ਵੱਲੋਂ ਕੀਤਾ ਜਾਂਦਾ ਟ੍ਰਾਂਸਫਰ, ਉਸ ਤੋਂ ਬਾਅਦ ਫਿਰ ਲਗਾਤਾਰ ਫੋਨ ਕਾਲ ਆਉਣੇ ਸ਼ੁਰੂ ਹੋ ਗਏ ਉਹਨਾਂ ਦੇ?
ਹਾਂ, ਲਗਾਤਾਰ ਸ਼ਾਮਾਂ ਤੱਕ ਮੈਨੂੰ ਫੋਨ ਆਉਂਦੇ ਰਹੇ, ਫੋਨ ਆਏ, ਬਹੁਤ ਫੋਨ ਆਏ ਵੀ ਸ਼ਾਮਾਂ ਤੱਕ ਕਹਿੰਦੇ ਵੀ ਹੁਣ ਤੁਹਾਡੀ ਗੱਡੀ ਜਿਹੜੀ ਆ ਔਨਲਾਈਨ 'ਤੇ ਗੁੜੀਆ ਦੇ ਰਜਿਸਟਰਡ ਹੋ ਗਈ ਆ ਅਤੇ RC ਇਹਦੀ ਬਣ ਗਈ ਆ ਅਤੇ ਤੁਹਾਨੂੰ RC ਆਪਾਂ ਨਾਲ ਦੇ ਦਾਂਗੇ ਉੱਧਰ ਨੂੰ ਸਲਿੱਪ ਅਤੇ RC ਤੁਹਾਡੇ ਘਰ ਆ ਜਾਊਗੀ। ਅਤੇ ਅਸੀਂ ਕਿਹਾ ਚਲੋ ਠੀਕ ਆ। ਅਤੇ ਉਹ ਤੋਂ ਬਾਅਦ ਸ਼ਾਮਾਂ ਜਦੋਂ ਦੁਬਾਰਾ ਉਹਨਾਂ ਨੇ ਫੋਨ ਕੀਤਾ, ਇੱਦਾਂ ਵੀਡੀਓ ਬਣਾ ਕੇ ਗੱਡੀ ਦੇ ਵਿੱਚ ਲੱਦ ਕੇ ਗੱਡੀ ਵੱਡੀ ਗੱਡੀ 'ਚ, ਜਿੱਦਾਂ ਆਰਮੀ ਵਾਲਿਆਂ ਦੀ ਗੱਡੀ ਹੁੰਦੀ ਆ, ਸ਼ਕਤੀਮਾਨ ਦੀਆਂ ਗੱਡੀਆਂ ਹੁੰਦੀਆਂ ਉਹਨਾਂ ਦੀਆਂ, ਅਤੇ ਉਹਦੇ ਵਿੱਚ ਲੱਦ ਕੇ ਅਤੇ ਮੈਨੂੰ ਕਹਿੰਦੇ ਵੀ ਆਪਣਾ ਗੱਡੀ ਤੁਹਾਡੀ ਸਵੇਰੇ ਜਾਂ ਤਾਂ ਹੁਣ ਕੱਢ ਦੇਣੀ ਆ ਅਤੇ ਜਾਂ ਸਵੇਰੇ 11 ਵਜੇ ਤੱਕ ਗੱਡੀ ਸਵੇਰੇ ਤੁਹਾਡੇ ਘਰ ਆ ਜਾਊਗੀ ਅਤੇ ਤੁਸੀਂ ਜਿਹੜਾ 21,000 ਰੁਪਈਆ ਮੈਨੂੰ ਇਹਦਾ ਗੇਟ ਪਾਸ ਪਾਓ। ਮੈਂ ਫਿਰ 21,000 ਤਾਂ ਨਹੀਂ ਪਾਇਆ ਉਹਨਾਂ ਨੂੰ। ਉਹਨਾਂ ਨੂੰ ਇਹੋ ਕਿਹਾ ਸੀ ਵੀ 21,000 ਨਹੀਂ ਦੇਣਾ, ਆਓਗੇ ਗੱਡੀ ਲੈ ਕੇ ਕੱਲ੍ਹ ਅਤੇ ਕੱਲ੍ਹ ਆਣ ਕੇ ਆਪਣੀ ਪੇਮੈਂਟ ਲੈ ਲਿਓ।
ਸੁਖਦੇਵ ਸਿੰਘ ਫਿਰ ਸਸਤੀ ਗੱਡੀ ਵੇਖ ਕੇ ਡੁੱਲ ਗਿਆ ਕਿ 45,000 'ਚ ਮੈਨੂੰ K10 ਮਿਲਦੀ ਪਈ ਹੈ, ਮੈਂ ਲੈ ਲਾਂ।
ਨਹੀਂ, ਮੈਂ ਇਹੀ ਤਾਂ ਇਹੋ ਸੋਚਿਆ ਚਲੋ 45,000 'ਚ K10 ਮਿਲਣ ਡਈ ਆ, ਚਲੋ ਸਾਫ਼ ਆ ਗੱਡੀ ਵੀ ਆਰਮੀ ਦਾ ਬ੍ਰਦਰ ਭਰਾ ਆ, ਵੀ ਆਪਾਂ ਨੂੰ ਇਹ ਕਿਹੜੀ ਧੋਖਾਧੜੀ ਕਰਨ ਡਿਆ, ਇਸ ਗੱਲ ਦਾ ਵਿੱਚੋਂ ਪਤਾ ਹੀ ਨਹੀਂ ਕਿੰਨਿਆਂ ਕੁ ਲੋਕਾਂ ਨਾਲ ਠੱਗੀ ਮਾਰ ਚੁੱਕਾ। ਇੱਕ ਗੱਡੀ 'ਤੇ 50-50 ਨੰਬਰ ਪਾਉਣ ਡਿਆ ਹੁਣ ਫੋਨ ਦੇ।
ਅੱਛਾ, ਤੁਹਾਨੂੰ ਕਿੱਦਾਂ ਪਤਾ ਸੀ ਕਿ ਉਹ ਆਰਮੀ ਦੇ ਵਿੱਚ ਨੌਕਰੀ ਕਰਦਾ ਵਾ ਜਾਂ ਸਰਵਿਸ ਕਰਦਾ?
ਆਰਮੀ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਆ WhatsApp 'ਤੇ ਫੋਟੋ ਆ, ਉਹ ਆ ਆਪਣੇ ਲਾਈ ਹੋਈ ਆ ਆਰਮੀ ਦੀ ਵਰਦੀ ਪਾ ਕੇ, ਅਤੇ ਅਸੀਂ ਤਾਂ ਉਸ ਕਰਕੇ ਭੁਲੇਖੇ ਪਾਇਆ। ਵੇਖੋ, ਮੈਨੂੰ ਚਾਬੀਆਂ ਤੱਕ ਪਾਈਆਂ, ਗੱਡੀਆਂ ਦੀਆਂ ਫੋਟੋਆਂ ਤੱਕ ਪਾਈਆਂ,
ਜੀ ਬਿਲਕੁਲ, ਇਹ ਤਸਵੀਰ ਹੈ ਉਹ ਜਿਹੜੀ ਸੁਖਦੇਵ ਸਿੰਘ ਨੂੰ ਲਗਾਤਾਰ ਉਸ ਵੱਲੋਂ ਫੋਟੋਆਂ ਪਾਈਆਂ ਗਈਆਂ ਗੱਡੀ ਦੀਆਂ, ਗੱਡੀ ਦਿਖਾਈ ਗਈ, ਆਰਸੀ ਤੱਕ ਪਾ ਦਿੱਤੀ ਗਈ ਕਿ ਤੁਸੀਂ ਪੈਸੇ ਦਿਓ ਤਾਂ ਗੱਡੀ ਤੁਹਾਡੇ ਘਰ ਪਹੁੰਚ ਜਾਏਗੀ।
ਆਰਸੀ ਪਾਈ ਹੋਈ ਆ।
11 ਵਜੇ ਦਾ ਸਮਾਂ ਦਿੱਤਾ ਗਿਆ ਸੁਖਦੇਵ ਹੋਣਾ ਨੂੰ, ਤਾਂ ਜਿਸ ਤੋਂ ਬਾਅਦ ਉਸ ਸ਼ਖਸ ਦੀ ਫੋਟੋ ਜ਼ਰੂਰ ਚਾਹਾਂਗੇ। ਸੁਖਦੇਵ ਜੀ, ਉਹ ਫੋਟੋ ਦਿਖਾਇਓ ਆਰਮੀ ਵਾਲੇ ਦੀ।
ਲਓ ਜੀ।
ਕਿਹੜੀ ਫੋਟੋ ਆ ਜੀ ਆਰਮੀ ਵਾਲੇ ਦੀ? ਜੀ ਬਿਲਕੁਲ, ਉਹ ਵੀ ਚਾਹਾਂਗੇ ਜ਼ਰੂਰ ਕਿ ਉਸ ਦੀ ਫੋਟੋ ਦਿਖਾਈ ਜਾਏ ਜਿਸ ਨੇ ਫੋਟੋ ਉੱਪਰ ਲਾ ਕੇ WhatsApp ਦੇ ਉੱਤੇ ਤਾਂ ਇਹਨਾਂ ਨੂੰ ਆਪਣੇ ਝਾਂਸੇ ਦੇ ਵਿੱਚ ਲਿਆ। ਫਿਲਹਾਲ 2500 ਰੁਪਈਆ ਜਮ੍ਹਾਂ ਕਰਾਇਆ, ਜਿਸ ਤੋਂ ਬਾਅਦ ਇਹਨਾਂ ਨੂੰ ਸ਼ੱਕ ਪਿਆ ਤਾਂ ਜਿਸ ਤੋਂ ਬਾਅਦ ਇਹਨਾਂ ਨੇ 21,000 ਰੁਪਈਆ ਉਹਨਾਂ ਦੇ ਬਾਰ-ਬਾਰ ਕਹਿਣ 'ਤੇ ਵੀ ਜਮ੍ਹਾਂ ਨਹੀਂ ਕਰਾਇਆ। ਬਹੁਤ ਸਾਰੇ ਲੋਕ ਨੇ ਐਸੇ ਲੋਕਾਂ ਦੇ ਸ਼ਿਕਾਰ ਬਣਦੇ ਨੇ ਠੱਗੀ ਦੇ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਦੇ?
ਨਹੀਂ, ਮੈਂ ਇਹਨਾਂ ਲੋਕਾਂ ਨੂੰ ਇਹੋ ਅਪੀਲ ਕਰੂੰਗਾ ਵੀ ਇਹੋ ਜਿਹੇ ਧੋਖੇ ਧੜਿਆਂ ਕੋਲ ਬਚੋ ਜਿੰਨਾ ਵੀ ਬਚਿਆ ਜਾ ਸਕਦਾ।
ਜੀ ਬਿਲਕੁਲ, ਆਪ ਤਾਂ ਤੁਸੀਂ 2500 ਗਵਾ ਦਿੱਤਾ, ਹੁਣ ਲੋਕਾਂ ਨੂੰ ਤੁਸੀਂ ਕਹਿਣ ਲੱਗ ਪਏ ਬਚੋ।
ਹੁਣ ਲੋਕਾਂ ਨੂੰ ਹੀ ਆਖਣਾ ਜੀ ਇਹੋ ਜਿਹੇ।
ਜੀ ਬਿਲਕੁਲ, ਆਪ ਤਾਂ ਸੁਖਦੇਵ ਹੋਣਾ ਨੇ 2500 ਗਵਾ ਦਿੱਤਾ, ਪਰ ਕਿਤੇ ਨਾ ਕਿਤੇ ਜ਼ਰੂਰ ਲੋਕਾਂ ਨੂੰ ਅਪੀਲ ਕਰਦੇ ਦਿਖਾਈ ਦੇ ਰਹੇ ਨੇ ਕਿ ਐਸੇ ਧੋਖਾਧੜੀ ਲੋਕਾਂ ਕੋਲ ਬਚੋ ਜੋ ਲਗਾਤਾਰ ਨਵੇਂ ਤੋਂ ਨਵਾਂ ਸ਼ਿਕਾਰ ਲੱਭਦੇ ਨੇ ਤੇ ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ।